ਬੀਤੇ ਦਿਨੀ ਨੌਜਵਾਨ ਨਵਦੀਪ ਸਿੰਘ ਹੋਰਾਂ ਨੂੰ ਹਰਿਆਣਾ ਪੁਲਿਸ ਦੇ ਵੱਲੋਂ ਪੰਜਾਬ ਦੀ ਹਦੂਦ ਦੇ ਅੰਦਰ ਵੜ ਕੇ ਗ੍ਰਿਫਤਾਰ ਕੀਤਾ ਗਿਆ। ਨਵਦੀਪ ਸਿੰਘ ਹੋਰਾਂ ਦੀ ਗ੍ਰਿਫਤਾਰੀ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਹੁਣ ਸੱਤਵੇਂ ਆਸਮਾਨ ਤੇ ਪਹੁੰਚ ਚੁੱਕਿਆ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦੇ ਖਿਲਾਫ ਵਿਰੋਧ ਕਰਨ ਲਈ ਕਿਸਾਨਾਂ ਨੇ ਸ਼ੰਭੂ ਬਾਰਡਰ ਨੂੰ ਝਾਲੇ ਪਾ ਦਿੱਤੇ ਨੇ। ਤਸਵੀਰਾਂ amritsar ਦੀਆਂ ਨੇ, ਜਿੱਥੋਂ ਦੇ ਰੇਲਵੇ ਸਟੇਸ਼ਨ ਤੇ ਵੱਡੀ ਗਿਣਤੀ 'ਚ ਕਿਸਾਨ ਸ਼ੰਭੂ ਬਾਰਡਰ ਲਈ ਰਵਾਨਾ ਹੋ ਰਹੇ ਨੇ। ਇਸੇ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਸਾਨ ਆਗੂ ਸਵਰਨ ਸਿੰਘ ਪੰਧੇਰ ਹੋਰਾਂ ਨੇ ਕੇਂਦਰ ਸਰਕਾਰ ਦੇ ਨਾਲ-ਨਾਲ ਪੰਜਾਬ ਸਰਕਾਰ ਤੇ ਵੀ ਤਿੱਖੇ ਤੰਜ ਕੱਸੇ ਨੇ। ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਪੰਜਾਬ ਸਰਕਾਰ ਇਸ ਅੰਦੋਲਨ ਨੂੰ ਸਫਲ ਬਣਾਉਣਾ ਚਾਹੁੰਦੀ ਹੈ।
ਵੀ ਜਿਵੇਂ ਨਵਦੀਪ ਵਾਟਰ ਕੈਨਨ ਵਾਲੇ ਨੂੰ ਜਿਵੇਂ ਮੁਹਾਲੀ ਤੋਂ ਕੱਲ੍ਹ ਗ੍ਰਿਫਤਾਰ ਕੀਤਾ ਗਿਆ, ਤਿੰਨ ਉਹਦੇ ਨਾਲ ਪਹਿਲੋਂ ਵੀ ਕਿਸਾਨ ਗ੍ਰਿਫਤਾਰ। ਇਹਦੇ ਤੋਂ ਪਹਿਲੋਂ ਜਿਹੜੀ ਪਹਿਲੀ ਆਪਾਂ ਨੇ ਕਲਸ਼ ਯਾਤਰਾ ਸ਼ੁਰੂ ਕੀਤੀ ਸੀ, ਟੋਲ ਪਲਾਜ਼ਾ ਮੈਨੂੰ ਵਿਸਰ ਗਿਆ, ਉੱਥੋਂ ਵੀ ਕਿਸਾਨ ਨੂੰ ਗ੍ਰਿਫਤਾਰ ਕੀਤਾ ਗਿਆ। ਤਿੰਨ ਇਹ ਤੋਂ ਪਹਿਲੋਂ ਗ੍ਰਿਫਤਾਰ ਕੀਤੇ ਗਏ ਆ। 6-7 ਕਿਸਾਨ ਆ ਜਿਹੜੀ ਹਰਿਆਣਾ ਫੋਰਸ ਨੇ ਗ੍ਰਿਫਤਾਰ ਕੀਤੇ ਗਏ ਆ ਔਰ ਸਾਡੇ ਕਿਸਾਨ ਮਰਨ ਵਰਤ ਤੇ ਵੀ ਜੇਲ੍ਹ ਦੇ ਵਿੱਚ ਹੈਗੇ ਆ। ਅਸੀਂ ਸਪਸ਼ਟ ਕਹਿਣਾ ਚਾਹਾਂਗੇ, ਜੇ ਭਾਰਤ ਦੀ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਨਾ ਛੱਡਿਆ ਔਰ 31 ਤੋਂ ਬਾਅਦ ਸਾਰੇ ਇਕੱਠੇ ਹੋ ਕੇ ਇਹਦੇ ਲਈ ਵੱਡਾ ਐਲਾਨ ਕਰਾਂਗੇ, ਵੱਡਾ ਐਲਾਨ ਹੋਊਗਾ। ਦੂਜੀ ਗੱਲ, ਜਿਹੜਾ ਹਰਿਆਣੇ ਤੇ ਬਾਰਡਰਾਂ ਤੇ ਮੋਰਚਾ ਚੱਲ ਰਿਹਾ, ਉੱਥੇ ਬਿਜਲੀ ਪਾਣੀ ਦਾ ਪ੍ਰਬੰਧ bhagwant maan ਸਰਕਾਰ ਨਹੀਂ ਕਰ ਪਾ ਰਹੀ। ਜੇ ਇਹ ਬਿਜਲੀ ਪਾਣੀ ਦਾ ਪ੍ਰਬੰਧ ਉੱਥੇ ਨਾ ਹੋਇਆ, ਔਰ ਇਹ ਤੋਂ ਗਾਹਾਂ ਜਿਹੜਾ ਅਸੀਂ ਦੇਖਿਆ, ਜਿਹੜੀਆਂ 26 ਮਾਰਕੀਟ ਕਮੇਟੀਆਂ ਭੰਗ ਕਰ ਦਿੱਤੀਆਂ ਗਈਆਂ, ਜਿਵੇਂ ਪੂੰਜੀਪਤੀਆਂ ਨੂੰ ਖੁਸ਼ ਕੀਤਾ ਗਿਆ, 9 ਸੈਲੋ ਗੋਦਾਮਾਂ ਨੂੰ 2023 ਤੇ 24 ਦੇ ਵਿੱਚ ਕਣਕ ਖਰੀਦਣ, ਸਟੋਰ ਕਰਨ ਤੇ ਵੇਚਣ ਦਾ ਹੱਕ ਦਿੱਤਾ, ਉਹਦਾ ਵੀ ਰੱਜ ਕੇ ਵਿਰੋਧ ਹੋਊਗਾ। ਅਸੀਂ ਦੇਸ਼ ਦੇ ਪੰਜਾਬ ਦੇ ਆੜ੍ਹਤੀਆਂ ਨੂੰ ਅਪੀਲ ਕਰਨਾ ਚਾਹਾਂਗੇ, ਜੇ ਮੰਡੀ 'ਚ ਜਿੰਦਾ ਰਹਿਣਾ ਚਾਹੁੰਦੇ ਹੋ, ਜਿਹੜਾ ਦੁਨੀਆ ਦਾ ਸਭ ਤੋਂ ਬੈਸਟ ਸਿਸਟਮ ਸੀਗਾ ਸਾਡਾ ਪੰਜਾਬ ਤੇ ਹਰਿਆਣੇ ਦਾ, ਜਿਵੇਂ ਉਹਨੂੰ ਖਤਮ ਕੀਤਾ ਜਾ ਰਿਹਾ, ਤੁਹਾਨੂੰ ਅੱਗੇ ਆਉਣਾ ਚਾਹੀਦਾ। ਔਰ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੂੰ ਕਹਾਂਗੇ ਵੀ ਕਿਸਾਨ ਮਜ਼ਦੂਰ ਤੁਹਾਡੇ ਨਾਲ ਨੇ, ਡਟ ਕੇ ਵਿਰੋਧ ਕਰੋ, ਨਹੀਂ ਤਾਂ ਸਾਡਾ ਮੰਡੀ ਬੋਰਡ ਜਿੱਥੇ ਕੇਂਦਰ ਹਮਲਾ ਕਰ ਰਿਹਾ, ਉੱਥੇ ਭਗਵੰਤ ਮਾਨ ਸਰਕਾਰ ਵੀ ਹਮਲਾ ਕਰ ਰਹੀ ਆ, ਉਹਨੂੰ ਵੇਚਣ ਨੂੰ ਤਿਆਰ ਆ। ਹਾਂ, ਅਸੀਂ ਡਰੈਸ ਕੋਡ ਦਿਖ ਰਿਹਾ, ਹੌਲੀ ਹੌਲੀ ਲਾਗੂ ਹੋ ਰਿਹਾ, ਨੀਲੀ ਪੱਗ ਆ, ਨੀਲਾ ਪਰਨਾ ਵਾ, ਝੰਡਾ ਡੰਡਾ ਵਾ। ਆਉਣ ਵਾਲੇ ਦਿਨਾਂ 'ਚ ਇਹ ਤੁਹਾਨੂੰ ਡਰੈਸ ਕੋਡ ਪੂਰੀ ਤਰ੍ਹਾਂ ਨਜ਼ਰ ਆਵੇਗਾ।
ਇਸ ਮੌਕੇ ਸਵਰਨ ਸਿੰਘ ਪੰਧੇਰ ਹੋਰਾਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਬਾਰਡਰਾਂ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ। ਸਰਕਾਰ ਸਾਨੂੰ ਫੋਰਸ ਦੇ ਜ਼ਰੀਏ ਡਰਾ ਨਹੀਂ ਸਕਦੀ। ਇਸ ਅੰਦੋਲਨ ਨੂੰ ਮਹਿਜ 47 ਦਿਨ ਬੀਤੇ ਨੇ। ਬੇਸ਼ੱਕ ਸਾਨੂੰ 4700 ਦਿਨ ਕਿਉਂ ਨਾ ਧਰਨਾ ਦੇਣਾ ਪਵੇ, ਪਰ ਅਸੀਂ ਇੱਕ ਦਿਨ ਜ਼ਰੂਰ ਕਾਮਯਾਬ ਹੋਵਾਂਗੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।